ਦੀਦੀ, ਵਿਮਲ ਦੀਦੀ, ਆ ਫੜੋ ਚਾਹ, ਉੱਠੋ ਤਾਂ। ਠੀਕ ਜੇ ਹੁਣ, ਫਰਕ ਆ?
ਆਪਣੀ ਨੀ ਲੈ ਕੇ ਆਈ?
ਯਾਰ ਮੈਂ ਹੁਣੇ ਪੀਤੀ ਸੀ ਚਾਹ, ਇੰਨੀ ਕੀ ਕਰਨੀ ਚਾਹ। ਦੀਦੀ, ਲੜਨ ਡਈਆਂ ਹੀ ਹੁਣ। ਉਹ ਆਖਣ ਡਈ ਆ ਤੂੰ ਬਣਾ ਆਲੂ ਦੇ ਪਰੌਂਠੇ ਤੇ ਉਹ ਆਂਦੀ ਤੂੰ ਬਣਾ। ਹੁਣ ਚੰਗੀਆਂ ਆਪਣੀ ਇੱਕ ਹਿਸਾਬ ਦੀਆਂ ਗੁੱਤਾਂ ਖੋਹਣ ਨੂੰ ਫਿਰਨ ਡਈਆਂ ਦੋਵੇਂ ਜਾਣੀਆਂ, ਤੇ ਹੈਗੀਆਂ ਦੋਵੇਂ ਕੰਮ ਚੋਰ ਆ। ਉਹ ਆ ਮਾਂ ਨੂੰ ਆਂਦੀ ਤੂੰ ਬਣਾ ਲਾ, ਮਾਂ ਨੂੰ ਆਂਦੀ ਤੂੰ ਬਣਾ ਲਾ। ਤੇ ਹੁਣ ਪਤਾ ਕੀ ਕੀਤਾ ਗੁਰਪ੍ਰੀਤ ਨੇ? ਉਹ ਬ੍ਰੈਡ ਗਰਮ ਕਰਕੇ ਚਾਹ ਬਣਾ ਕੇ ਤੇ ਖਾਧੀ, ਕੋਈ ਪਰੌਂਠੇ ਪਰੌਂਠੇ ਨਹੀਂ ਬਣਾਏ।
ਮਾਤਾ ਸੂਤਰ ਇਦਾਂ ਆਉਣੀ ਆ।
ਐਡੀਆਂ ਕੰਮ ਚੋਰੀ ਆ ਦੋਵੇਂ ਜਾਣੀਆਂ ਹੈ, ਤੇ ਇੱਥੇ ਸਾਡੇ ਦੁਆਲੇ ਹੋ ਗਈਆਂ।
ਕਦੀ ਸ਼ੰਮੀ, ਕਦੀ ਕੰਮ ਕੀਤੇ ਹੋਣ ਤੇ ਫੇਰ ਹੀ ਆ ਨਾ, ਕੰਮ ਤੇ ਕਦੀ ਕੀਤਾ ਨਹੀਂ। ਮੰਮੀ ਨੇ ਤੇ ਕਦੀ ਹੱਥ ਹੀ ਨਹੀਂ ਲਾਇਆ, ਤੇ ਹੁਣ ਉਹ ਕਿੱਦਾਂ ਆਪਣੀ ਰੋਟੀ ਪਕਾ ਕੇ ਵੇਲਾ ਕੋ ਖਾਦੀ ਨਹੀਂ ਜਾਣ ਡਈ। ਇੰਨੀ ਕੰਮ ਚੋਰ ਆ ਤੇ ਸਰੀਰ ਵੀ ਤੇਰਾ।
ਤੇ ਜ਼ਬਾਨ ਵਾਹੁਣੀ ਆਉਂਦੀ, ਉਹ ਵੀ ਵੱਸ 'ਚ ਰੱਖ ਲਿਆ ਕਰਨ, ਇੱਥੇ ਤੇ ਬੜਾ ਰੋਹਬ ਪੈਂਦਾ ਵਾ। ਅਸੀਂ ਵੀ ਕਿਸੇ ਦੀਆਂ ਧੀਆਂ ਵਾ। ਹੁਣ ਮੈਂ ਸਵੇਰ ਦੀ ਲੱਗੀ, ਅੱਜ ਤੁਸੀਂ ਠੀਕ ਨਹੀਂ ਤੇ ਸਵੇਰ ਦੀ ਮੈਂ ਸਾਰਾ ਕੰਮ ਕੀਤਾ ਵਾ।
ਮੈਂ ਨਾ ਥੱਕ ਜਾਂਦਾ, ਮੈਨੂੰ ਪਤਾ ਵਾ ਨਾ, ਤੂੰ ਤੇ ਥੱਕ ਗਈ ਹੋਣੀ ਆ ਬੜਾ ਹੀ। ਚੱਲ ਬਹਿ ਜਾ ਹੁਣ, ਥੋੜੀ ਦੇਰ ਚਾਹ ਪੀ ਲੈਂਦੀ। ਤੂੰ ਵੀ ਰੈਸਟ ਕਰ ਲੈ ਹੁਣ। ਨਾਲ ਮੇਰੀ ਇੱਕ ਗੱਲ ਸੁਣ, ਤੂੰ ਤੇ ਸੱਚ ਤਾਈ ਵੱਲ ਵੀ ਜਾਣਾ ਸੀ ਨਾ?
ਦੀਦੀ, ਉਹ ਤਾਈ ਵੱਲ ਨਹੀਂ ਅੱਜ ਜਾਣਾ ਕਿਉਂਕਿ ਤੁਸੀਂ ਠੀਕ ਨਹੀਂ ਹੈਗੇ। ਜਦੋਂ ਤੁਸੀਂ ਠੀਕ ਹੋ ਜਾਓਗੇ ਨਾ, ਫਿਰ ਮੈਂ ਤਾਈ ਜੀ ਵੱਲ ਚੱਲ ਜੂੰਗੀ, ਕੋਈ ਨਹੀਂ।
ਉਹ ਸ਼ੰਮੀ, ਹੁਣ ਮੈਂ ਬਿਲਕੁਲ ਠੀਕ ਆ।
ਨਹੀਂ ਦੀਦੀ, ਜਿੰਨਾ ਚਿਰ ਤੁਸੀਂ ਉੱਠ ਕੇ ਤੁਰਦੇ ਫਿਰਦੇ ਨਹੀਂ, ਓਨਾ ਚਿਰ ਮੈਂ ਤਾਈ ਵੱਲ ਨਹੀਂ ਜਾਣਾ ਹੈਗਾ।
ਸਵੇਰੇ ਥੋੜਾ ਜਿਹਾ ਲੱਗਣ ਦਿਆ ਸੀ ਮੈਨੂੰ ਬੁਖਾਰ ਜਿਹਾ, ਹੁਣ ਮੈਂ ਦਵਾਈ ਖਾ ਲਈ ਆ ਨਾ, ਹੁਣ ਮੈਂ ਬਿਲਕੁਲ ਠੀਕ ਆ। ਕੋਈ ਗੱਲ ਨਹੀਂ, ਤੂੰ ਹੋਇਆ ਤਾਈ ਵੱਲ। ਕੱਲ ਵੀ ਨਹੀਂ ਤੇਰੇ ਕੋਲ ਜਾਇਆ ਗਿਆ, ਅੱਜ ਵੀ ਨਹੀਂ ਜਾ, ਫਿਰ ਕਿੱਦਣ ਜਾਏਂਗੀ? ਜਾ ਤੂੰ ਅੱਜ ਚੱਲ ਜਾ, ਹੁਣ ਮੈਂ ਹੌਲੀ ਹੌਲੀ ਕਰ ਲੈਣਾ ਘਰ ਦਾ।
ਕੋਈ ਨਹੀਂ ਦੀਦੀ, ਚੱਲ ਜੰਨੀ ਆ ਮੈਂ। ਤੇ ਰਾਜੂ ਭਾਜੀ ਨੂੰ ਫੋਨ ਕਰਕੇ ਕਹੋ ਇੱਕ ਪਪੀਤਾ ਤੇ ਅੰਗੂਰ ਲੈ ਕੇ ਆਉਣ। ਦਵਾਈ ਨਾ ਕੱਲੀ ਘਰ ਭੇਜੀ ਜਾਣ, ਫਰੂਟ ਚਾਹੀਦਾ ਵਾ। ਇਹ ਥੋੜੀ ਕਿ ਦਵਾਈ ਖਾਈ ਜੋ ਤੇ ਹੋਰ ਕੋਈ ਚੀਜ਼ ਖਾਓ ਨਾ। ਤੇ ਜੇ ਉਹ ਬੋਲਣਗੇ ਨਾ ਅੱਗੋਂ ਤੇ ਮੇਰੇ ਨਾਲ ਫੋਨ ਤੇ ਗੱਲ ਕਰਾ ਦੀ ਜਰਾ ਇਹਨਾਂ ਦੀ।
ਸ਼ੰਮੀ, ਇੰਨਾ ਸ਼ੁਕਰ ਹੈ ਪਰਮਾਤਮਾ ਦਾ ਕਿ ਦਵਾਈ ਭੇਜਣ ਡਏ ਆ, ਉਹ ਤਾਂ ਕਦੇ ਦਵਾਈ ਵੀ ਨਹੀਂ ਸੀ ਭੇਜਦੇ ਹੁੰਦੇ।
ਕੀ ਗੱਲ ਦੀਦੀ, ਕਾਹਦਾ ਸ਼ੁਕਰ ਪਰਮਾਤਮਾ ਦਾ? ਵਿਆਹ ਕੇ ਲਿਆਏ ਆ, ਦਵਾਈ ਲਿਆ ਕੇ ਦੇਣੀ ਨਹੀਂ ਇਹਨਾਂ ਨੇ ਅਹਿਸਾਨ ਕਰਨਾ ਵਾ? ਜਦੋਂ ਕੰਮ ਇੱਥੇ ਸਾਰਾ ਦਿਨ ਅਸੀਂ ਕਰਦੀਆਂ ਵਾ, ਇਹਨਾਂ ਦੀ ਆਓ ਭਗਤ ਕਰਦੀਆਂ ਵਾ, ਰੋਟੀ ਪਾਣੀ ਬਣਾਉਂਦੀਆਂ ਵਾ, ਲੀੜਾ ਕੱਪੜਾ ਇਹਨਾਂ ਦਾ ਧੋਂਦੀਆਂ ਵਾ, ਤੇ ਕੀ ਗੱਲ ਦਵਾਈ ਅਸੀਂ ਪੇਕਿਆਂ ਤੋਂ ਲਿਆ ਕੇ ਖਾਣੀ ਆ? ਉਹਨਾਂ ਨੂੰ ਕਹੋ ਕਿ ਥੋੜਾ ਬਹੁਤਾ ਫਰੂਟ ਭੇਜਣ ਤੇ ਫਰੂਟ ਫਿਰ ਮੈਂ ਦਿੰਨੀ ਕੱਟ ਕੇ ਤੇ ਖਾਓ। ਕੋਈ ਨਹੀਂ, ਤਾਈ ਜੀ ਵੱਲ ਮੈਂ ਸਵੇਰੇ ਜਾਊਂਗੀ, ਤੁਸੀਂ ਟੈਨਸ਼ਨ ਨਾ ਲਓ।
ਚਲ ਕੋਈ ਨਹੀਂ, ਕਹਿ ਦਿੰਨੀ ਆ ਇੱਕ ਵਾਰੀ ਮੈਂ ਵੇਖਨੀ ਫਰੂਟ।
ਚਲੋ ਮੈਂ ਕੱਪੜੇ ਆਪਣੇ ਧੋ ਕੇ ਪਾ ਲਾਂ, ਮੰਮੀ ਦੇ ਸੂਟ ਮੈਂ ਵਿੱਚੋਂ ਕੱਢ ਦੇਣੇ ਆ, ਆਪੇ ਮਲ ਕੇ ਪਾਊਗੀ ਗੁਰਪ੍ਰੀਤ।
ਆਪੇ ਪਾਉਣਗੀਆਂ ਮਾਵਾਂ ਧੀਆਂ ਕਿ ਆਪਣੇ ਕੱਪੜੇ।
ਹਾਂ, ਪਾਉਣ ਨਾ ਪਾਉਣ, ਇਹ ਮੈਨੂੰ ਨਹੀਂ, ਦਫਾ ਹੋਣ ਜਾ ਕੇ।
ਸਵੇਰ ਦੀ ਉਹ ਕੱਲੀ ਲੱਗੀ ਆ, ਬੰਦਾ ਵੀ ਇਹੀ ਸੋਚ ਲੇ ਕਿ ਚੱਲ ਇੱਕ ਠੀਕ ਨਹੀਂ ਆ ਤੇ ਮੈਂ ਹੀ ਕਰਾ ਲਾਂ ਥੋੜਾ ਜਿਹਾ ਲਾਗੋਂ, ਉੱਤੋਂ ਉਹਨੂੰ ਹੋਰ ਆਲੂ ਵਾਲੇ ਪਰੌਂਠੇ ਬਣਾ ਕੇ ਦਓ। ਹੱਦ ਹੀ ਹੋ ਗਈ ਆ ਮਾਤਾ ਵਾਲੀ ਤੇ। ਨੀ ਗੁਰਪ੍ਰੀਤ,
ਨੀ ਤੂੰ ਵੀ ਉਹਨਾਂ ਨਾਲ ਰਲ ਗਈ ਆ? ਇੱਧਰ ਆ ਜਰਾ।
ਹਾਂਜੀ ਮੰਮੀ, ਕੀ ਰੌਲਾ ਪਾਇਆ ਤੁਸੀਂ?
ਤੂੰ ਉਹਨਾਂ ਦੇ ਕਮਰੇ 'ਚ ਵੜੀ ਸੀ?
ਮੈਂ ਉਹਨਾਂ ਕੋਲ ਕੀ ਲੈਣਾ ਹੈ? ਆਹੋ, ਮੇਰੀ ਕੀ ਲੱਗਦੀ ਹੈ? ਜਦ ਉਹਨਾਂ ਕੋਲ ਮੇਰੇ ਵਾਸਤੇ ਕੋਈ ਖਾਣਾ ਨਹੀਂ ਤਿਆਰ ਹੁੰਦਾ ਤੇ ਉਹਨਾਂ ਨੂੰ ਮੈਂ ਕੀ ਕਰਨਾ ਹੈ?
ਉਹਨਾਂ ਕੋਲ ਬਹਿਣਾ ਵੀ ਨਹੀਂ ਹੈਗਾ, ਤੈਨੂੰ ਮੈਂ ਦੱਸਾਂ। ਉਹਨਾਂ ਨੂੰ ਕਹਿ ਨਵਾਬਜ਼ਾਦੀਆਂ ਨੂੰ ਕਿ ਆਹ ਭਾਂਡੇ ਚੁੱਕ ਕੇ ਰੱਖਣ। ਮੈਂ ਉਹਨਾਂ ਦੇ ਪਿਓ ਦੀ ਨੌਕਰ ਨਹੀਂ ਲੱਗੀ ਕਿ ਸਾਰਾ ਕੰਮ ਮੈਂ ਕਰਾਂ। ਤੇ ਤਿੜਕੀਆਂ ਦੋਵੇਂ ਜਾਣੀਆਂ।
ਕਿਹਨੂੰ ਕਵਾਂ? ਤੁਹਾਡੀ ਲਾਡਲੀ ਨੂੰ, ਵੱਡੀ ਨੂੰ ਕਵਾਂ ਕਿ ਛੋਟੀ ਨੂੰ ਕਵਾਂ?
ਨੀ ਲਾਡਲੀ ਸ਼ਦੈਣੀ ਮੇਰੀ ਤੂੰ ਹੀ, ਉਹ ਨਹੀਂ ਲਾਡਲੀਆਂ। ਲੰਘ ਆਓ, ਲੰਘ ਆਓ ਭੈਣ ਜੀ, ਲੰਘ ਆਓ, ਲੰਘ ਆਓ, ਆਜੋ, ਆਜੋ।
ਆਂਟੀ ਆਉਂਦੇ ਹੋਏ।
ਹਾਂ।
ਸਤਿ ਸ਼੍ਰੀ ਅਕਾਲ ਭੈਣ ਜੀ।
ਓ ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਬਸ ਠੀਕ ਹੈ।
ਕੀ ਹਾਲ ਜੀ?
ਸ਼ੁਕਰ। ਹਾਂ, ਆਜੋ, ਆਜੋ। ਮਸਾਂ ਹੀ ਕਿਤੇ ਤੁਹਾਡਾ ਦਿਲ ਕੀਤਾ ਜੇ ਆਉਣ ਨੂੰ, ਹੈਂ?
ਬਸ ਇਸ ਤਰ੍ਹਾਂ ਹੀ, ਮੈਂ ਕੀ ਦੱਸਾਂ ਤੁਹਾਨੂੰ, ਬੜਾ ਦਿਲ ਉਦਾਸ ਜਿਹਾ ਸੀਗਾ ਅੱਜ।
ਦਿਲ ਉਦਾਸ ਸੀ ਭੈਣ ਜੀ? ਹਾਂ। ਲੈ, ਤੁਸੀਂ ਤਾਂ ਜਦੋਂ ਵੇਖੋ ਐ ਖੜੇ ਮੱਥੇ ਤੇ ਲੱਗਦੇ ਜੇ, ਤੇ ਅੱਜ ਕੀ ਹੋਇਆ, ਅੱਜ ਕਿਉਂ ਉਦਾਸ?
ਬਸ ਇਸ ਤਰ੍ਹਾਂ ਹੀ ਹੈ, ਕੁਝ ਨਾ ਪੁੱਛੋ। ਬਸ ਨੂੰਹਾਂ ਲੜਦੀਆਂ ਰਹਿੰਦੀਆਂ ਆਪਸ ਵਿੱਚ ਦੋਨੇ ਜਣੀਆਂ। ਮੇਰਾ ਅੱਜ ਇੰਨਾ ਦਿਲ ਉਦਾਸ, ਮੈਂ ਕਿਹਾ ਮੈਂ ਨਾ ਅੱਜ ਜਸਵੀਰ ਭੈਣ ਜੀ ਨੂੰ ਮਿਲ ਕੇ ਆਵਾਂ ਥੋੜਾ ਜਿਹਾ।
ਹੈ ਅੜੀਏ, ਤੇਰੀਆਂ ਨੂੰਹਾਂ ਲੜਦੀਆਂ?
ਹਾਂ, ਲੜਦੀਆਂ।
ਅੜੀਏ, ਵੇਖਣ ਤੂੰ ਚੰਗੀ ਭਲੀ ਬਾਹਰ ਬੈਠੀ ਹੁੰਦੀ ਆ।
ਵੇਖਣ 'ਚ ਹੀ ਲੱਗਦੀਆਂ ਨਾ, ਵੇਖਣ 'ਚ ਹੀ ਲੱਗਦੀਆਂ।
ਆਏ ਭੈਣ ਜੀ, ਚੁੱਪ ਕਰ। ਨੀ ਵੇਖ ਵਿਚਾਰੇ ਨੂੰ ਸਾਹ ਚੜ੍ਹ ਜਾ, ਪਾਣੀ ਤੇ ਲੈ ਕੇ ਆ, ਬਹਿ ਗਈ ਮੇਰੇ ਕੋਲ।
ਨਹੀਂ, ਨਹੀਂ, ਨਹੀਂ।
ਨਹੀਂ, ਜਾ ਪਾਣੀ ਲੈ ਕੇ ਆ।
ਨਹੀਂ, ਲੋੜ ਹੀ ਨਹੀਂ ਭੈਣ ਜੀ, ਨਹੀਂ, ਕਿਸੇ ਪਾਣੀ ਦੀ, ਕਿਸੇ ਚੀਜ਼ ਦੀ ਲੋੜ ਨਹੀਂ। ਬਸ ਮੇਰਾ ਦਿਲ ਉਦਾਸ ਸੀ।
ਹਾਏ, ਕੀ ਕਹਿੰਦੀਆਂ ਨੂੰਹਾਂ ਤੇਰੀਆਂ ਭੈਣਾ?
ਬਸ ਮੈਂ ਸੁਣਿਆ ਤੁਹਾਡੀਆਂ ਨੂੰਹਾਂ ਬੜੀਆਂ ਚੰਗੀਆਂ ਨੇ, ਤੁਹਾਡੀ ਨੂੰਹ ਬੜੀ ਚੰਗੀ ਹੈ।
ਲੈ, ਬੜੀਆਂ ਚੰਗੀਆਂ ਮੇਰੀਆਂ ਨੂੰਹਾਂ।
ਹੈਂ?
ਪਹਿਲਾਂ ਮੈਨੂੰ ਦੱਸ ਤੇ ਸਹੀ, ਲੜਦੀਆਂ ਕਿਹੜੀ ਗੱਲੋਂ ਆ ਭੈਣਾ, ਇਹ ਤੇ ਦੱਸ।
ਭੈਣ ਜੀ, ਕੀ ਦੱਸਾਂ, ਆਪਸ 'ਚ ਲੜਦੀਆਂ ਰਹਿੰਦੀਆਂ, ਉਹ ਕੋਈ ਕੰਮ ਹੀ ਨਹੀਂ ਕਰਦੀਆਂ। ਉਹ ਕਹਿੰਦੀ ਤੂੰ ਕਰ, ਉਹ ਕਹਿੰਦੀ ਤੂੰ ਕਰ, ਤੇ ਮੈਂ ਵਿੱਚ ਪੀਸੀ ਜਾਂਦੀ ਹਾਂ। ਜੇ ਮੈਂ ਕਿੰਨਾ ਕੁ ਕਰਾਂ ਇਸ ਉਮਰ ਵਿੱਚ ਆ ਕੇ, ਮੈਂ ਕਿੰਨਾ ਕੁ ਕੰਮ ਕਰਾਂ?
ਹਾਂ।
ਮੈਂ ਫਿਰ ਰੋਟੀ ਬਣਾਵਾਂ, ਬਰਤਨ ਧੋਵਾਂ, ਤੇ ਇੱਕ ਗਲਾਸ ਤੱਕਰ, ਕੱਪ ਤੱਕਰ ਨਹੀਂ ਧੋਂਦੀਆਂ।
ਹਾਂ, ਨੀ ਭੈਣਾ, ਇਸ ਤਰ੍ਹਾਂ ਦੀਆਂ ਤੇਰੀਆਂ ਨੂੰਹਾਂ?
ਹਾਂ, ਕੋਈ ਗੈਸਟ ਆ ਜੇ ਤੇ ਚੁੱਕਣ ਕੰਮ ਹੀ ਨਹੀਂ ਕਰਨਾ। ਮੈਂ ਹਾਰ ਕੇ, ਮੇਰਾ ਤੇ ਦਿਲ ਇੰਨਾ ਤੰਗ ਆਇਆ, ਉਦਾਸ ਹੋਏ ਪਈ, ਮੈਂ ਕਿਹਾ ਮੈਂ ਤੇ ਭੈਣ ਜੀ ਨੂੰ ਮਿਲ ਕੇ ਆਵਾਂ। ਤੁਹਾਨੂੰ ਮਿਲਣ ਆਈ ਹਾਂ ਇਸ ਪਿੱਛੇ ਕਿ ਮੈਂ ਕਿਹਾ ਮੇਰਾ ਦਿਲ ਥੋੜਾ ਜਿਹਾ ਹੋਰ ਹੋ ਜਾਏ। ਭੈਣ ਜੀ, ਮੈਂ ਬਾਹਰੋਂ ਸੁਣਿਆ ਹੈ ਕਿ ਤੁਹਾਡੀਆਂ ਨੂੰਹਾਂ ਬਹੁਤ ਹੀ ਚੰਗੀਆਂ, ਬੜੀਆਂ ਹੀ ਚੰਗੀਆਂ ਨੂੰਹਾਂ। ਤੁਹਾਡੇ ਕੋਲ ਕਿਹੜੀ ਕੋਈ ਇੱਧਰ ਗਿੱਦੜ ਸਿੰਗੀ ਹੈ ਜਿਹੜੀ ਤੁਸੀਂ ਰੱਖੀ ਹੋਈ ਹੈ? ਹੈਂ? ਤੁਹਾਡੀਆਂ ਨੂੰਹਾਂ ਬਹੁਤ ਚੰਗੀਆਂ, ਤੁਸੀਂ ਹਰ ਵਕਤ ਟੈਨਸ਼ਨ ਹੋ ਕੇ ਰਹਿੰਦੇ ਹੋ, ਕੋਈ ਤੁਹਾਨੂੰ ਟੈਨਸ਼ਨ ਨਹੀਂ ਹੁੰਦੀ, ਕੋਈ ਤੁਹਾਡੇ ਮੂੰਹ ਤੇ ਸ਼ਿਕਨ ਨਹੀਂ ਹੁੰਦੀ। ਤੇ ਇਹ ਕਿਹੋ ਜਿਹੀ ਕੀ ਚੀਜ਼ ਹੈ ਤੁਹਾਡੇ ਕੋਲ?
ਲੈ ਭੈਣਾ, ਇਹਦੀ ਗੱਲ ਕਰਦੀ ਆ, ਵਾਕਈ ਮੇਰੇ ਕੋਲ ਗਿੱਦੜ ਸਿੰਗੀ ਬੜੀ ਤਗੜੀ ਹੈ। ਮੇਰੀਆਂ ਨੂੰਹਾਂ ਪੁਸਕ ਤੇ ਵਿਖਾਣ। ਮੈਂ ਤਾਂ ਭੈਣਾ ਸਵੇਰੇ ਉੱਠਦੀ ਟੌਰ ਨਾਲ ਤੇ ਪੀਨੀ ਇੱਕ ਦੁੱਧ ਦਾ ਗਲਾਸ, ਤੇ ਉਹਨਾਂ ਨੂੰ ਕੰਨੀ ਮੇਰੇ ਉੱਠਣ ਤੋਂ ਪਹਿਲਾਂ ਇੱਥੇ ਗਲਾਸ ਦੁੱਧ ਦਾ ਪਿਆ ਹੋਣਾ ਚਾਹੀਦਾ, ਤੇ ਦੁੱਧ ਪਿਆ ਹੁੰਦਾ। ਮੇਰਾ ਪਾਣੀ ਵੀ ਉਹ ਭਰਦੀਆਂ ਭਾਵੇਂ ਟੂਟੀਆਂ ਲੱਗੀਆਂ। ਐ ਮੇਰੇ ਰੋਜ਼ ਕੱਪੜੇ ਪ੍ਰੈਸ ਕਰਕੇ ਮੇਰੇ ਬਾਥਰੂਮ 'ਚ ਰੱਖੇ ਹੁੰਦੇ ਆ। ਮੈਂ ਤਾਂ ਰੱਖਿਆ ਪੂਰਾ ਜੁੱਤੀ ਥੱਲੇ ਉਹਨਾਂ ਨੂੰ।
ਪਤਾ ਨਹੀਂ ਭੈਣ ਜੀ ਤੁਸੀਂ ਕਿਸ ਤਰ੍ਹਾਂ ਜੁੱਤੀ ਥੱਲੇ ਰੱਖਿਆ। ਸਾਨੂੰ ਤੇ ਜੁੱਤੀ ਥੱਲੇ ਰੱਖਣਾ ਹੀ ਨਹੀਂ ਆਉਂਦਾ। ਸਾਨੂੰ ਤੇ ਕੰਮ ਕਰ ਵੀ ਲਵੋ ਤਾਂ ਵੀ ਜੁੱਤੀਆਂ, ਨਾ ਕਰੋ ਤਾਂ ਵੀ ਜੁੱਤੀਆਂ।
ਨੀ ਭੈਣਾ, ਮੇਰੀ ਗੱਲ ਸੁਣ, ਜਿਹੜੀ ਤੈਨੂੰ ਮੈਂ ਗੱਲ ਕਰਨੀ ਨਾ, ਉਸ ਤਰ੍ਹਾਂ ਹੀ ਤੂੰ ਕਰਨਾ ਹੀ। ਤੈਨੂੰ ਮੈਂ ਦੱਸਾਂ, ਰਮਾਨ ਨਾਲ ਸੁੱਟਦੇ ਸਾਰਾ ਕੰਮ, ਉਹ ਮੈਂ ਨਹੀਂ ਕਰਨਾ।
ਤੇ ਮੈਂ ਕਿੱਥੋਂ ਰੋਟੀ ਖਾਵਾਂ? ਕਿਸ ਤਰ੍ਹਾਂ ਉੱਠਾਂਗੀ, ਪਕਾਵਾਂਗੀ ਤੇ ਖਾਵਾਂਗੀ ਨਾ।
ਮੇਰੀ ਗੱਲ ਸੁਣ, ਰੋਟੀ ਦੀ ਗੱਲ ਹੈ ਨਾ, ਰੋਟੀਆਂ ਦੋ ਚਾਰ ਵੱਧ ਲਵਾ ਕੇ ਰੱਖ ਲਿਆ ਕਰ।
ਹਾਂ।
ਪਹਿਲਾਂ ਹੀ ਡੱਬੇ 'ਚ ਪਾ ਕੇ ਅੰਦਰ ਲਗਾ ਲਈਆਂ ਆਪਣੀਆਂ ਸਬਜ਼ੀ ਵੀ ਨਾਲ, ਖਾਓ ਮਾਰੋ ਤੁਸੀਂ ਜਿਤਨਾ ਮਰਜ਼ੀ, ਆਪਾਂ ਤੇ ਦੋਵੇਂ ਖਾਵਾਂਗੇ। ਠੀਕ ਹੈ, ਠੀਕ ਗੱਲ। ਰਮਾਨ ਨਾਲ ਇਸ ਤਰ੍ਹਾਂ ਕਰਿਆ ਕਰ, ਕੰਮ ਘਰ ਦਾ ਕੋਈ ਨਹੀਂ ਉਹ ਕਰਨਾ, ਰਮਾਨ ਨਾਲ ਬਹਿ ਜਾ। ਐ ਉਹਨਾਂ ਨੂੰ ਕੱਪੜੇ ਢੇਰ ਜਿੰਨਾ ਮਰਜ਼ੀ ਕੰਮ ਪਿਆ ਪਿਆ ਰਹਿਣ ਦੇ, ਰੋਟੀ ਖਾਣਗੀਆਂ ਤੇ ਬਣਾਉਣਗੀਆਂ। ਠੀਕ ਆ? ਵੇਖੀ ਤੈਨੂੰ ਵੀ ਕੋਈ ਰੋਣਾ ਰਾਣਾ, ਰਮਾਨ ਨਾਲ ਮੋਬਾਈਲ ਤਾਂ ਤੇਰੇ ਕੋਲ ਹੈਗਾ ਹੀ ਆ।
ਆਂਟੀ ਜੀ, ਪਾਣੀ ਪੀ ਲਓ।
ਨੀ ਪਾਣੀ ਨੂੰ ਅੱਗ ਲਾ, ਵੇਖ ਕਿੱਡਾ ਵਧੀਆ ਹੁਨਰ ਉਹਨੂੰ ਮੈਂ ਦੱਸਣ ਡਈ ਆ।
ਦੱਸਣਾ ਸੀ ਕੁਛ ਆਂਟੀ ਨੂੰ।
ਪੁੱਛ, ਪੁੱਛ ਇਹਨੂੰ, ਪੁੱਛ, ਦੱਸ ਜਰਾ ਕੁ।
ਹੋਰ ਕੀ, ਮੰਮੀ ਨੇ ਪਤਾ ਕਿੰਨਾ ਕਾਬੂ 'ਚ ਰੱਖਿਆ ਹੈ ਦੋਵੇਂ ਭਾਬੀਆਂ ਨੂੰ। ਪਹਿਲੇ ਤਾਂ ਤੁਹਾਨੂੰ ਪਤਾ ਵੱਡੀ ਉਹ ਕਿਵੇਂ ਸਾਡੇ ਕੋਲ ਬਿਨਾਂ ਮੰਮੀ ਤੋਂ ਪੁੱਛੇ ਕਿਤੇ ਬਾਹਰ ਨਹੀਂ ਨਿਕਲ ਸਕਦੀ, ਥੜਾ ਨਹੀਂ ਟੱਪ ਸਕਦੀ।
ਉਹਨਾਂ ਦੀ ਮਜਾਲ ਕੀ ਆ? ਕਦੀ ਖਲੋਤੀਆਂ ਮੇਰੀਆਂ ਨੂੰਹਾਂ ਬਾਹਰ? ਗੁੱਤਾਂ ਤੋਂ ਫੜ ਕੇ ਧੂ ਕੇ ਲੈ ਕੇ ਆਨੀ ਮੈਂ ਅੰਦਰ, ਕੁਸਕਣ ਕਿਸ ਤਰ੍ਹਾਂ?
ਕੋਈ ਨਾਲੇ ਮਾੜੇ ਮੋਟੇ ਘਰ ਦੀਆਂ ਥੋੜੀ ਹੈ। ਵੇਖੋ ਕਿੰਨੀ ਚੰਗੀ, ਸਾਮੀਆਂ ਵੀ ਵਧੀਆ ਹੈ, ਸਭ ਕੁਝ ਵਧੀਆ ਏ, ਫੇਰ ਵੀ ਮੰਮੀ ਦੀਆਂ।
ਚਾ ਇੱਕ ਮਿੰਟ, ਇੱਕ ਮਿੰਟ ਗੁਰਪ੍ਰੀਤ, ਜਾਂ ਤਾਂ ਨਾ ਬੜੀਆਂ ਭੁੱਖੇ ਨੰਗੇ ਘਰੋਂ ਆਈਆਂ ਤੇ ਡਰਦੀਆਂ ਮੇਰੇ ਕੋਲੋਂ। ਹੈਗੀਆਂ ਵੀ ਤਗੜੇ ਘਰਾਂ ਦੀਆਂ ਦੋਵੇਂ, ਕੱਸ ਕੇ ਰੱਖੀਆਂ ਐ ਡੰਗਰਾਂ ਵਾਂਗੂ ਨੱਕ ਵਿੱਚ ਨੱਥ ਪਾ ਕੇ ਰੱਖੀ, ਜਦੋਂ ਚਿੱਕਣ ਆਇਆ ਖਿੱਚਦੀ ਰੱਸੀ ਉਹਨਾਂ ਦੇ ਵਿੱਚ।
ਭੈਣ ਜੀ, ਵੱਡੇ ਘਰਾਂ ਦੀਆਂ ਫੇਰ ਵੀ ਚੰਗੀਆਂ ਹੁੰਦੀਆਂ ਜੇ। ਇਹ ਜਿਹੜੀਆਂ ਭੁੱਖੇ ਘਰਾਂ ਦੀਆਂ ਹੁੰਦੀਆਂ ਨਾ, ਉਹੀ ਇਹ ਕੁਝ ਕਰਦੀਆਂ ਜੇ।
ਉਹ ਨਹੀਂ ਆਂਟੀ ਜੀ, ਵੱਡੇ ਘਰਾਂ ਤੇ ਭੁੱਖੇ ਘਰਾਂ ਦੀ ਗੱਲ ਨਹੀਂ ਹੁੰਦੀ, ਗੱਲ ਹੁੰਦੀ ਹੈ ਕਿ ਸੱਸ ਕਿਵੇਂ ਕਾਬੂ 'ਚ ਰੱਖਦੀ ਨੂੰਹਾਂ ਨੂੰ।
ਉਹੀ ਇਹ ਕੁਝ ਕਰਦੀਆਂ।
ਹਾਂ, ਤੁਹਾਨੂੰ ਰੱਖਣੀ ਨਹੀਂ ਆਂਦੀ।
ਆਹੋ, ਇਹ ਨਹੀਂ ਹੁੰਦਾ, ਦਾਜ ਦਾ ਨਹੀਂ ਹੁੰਦੀ ਕੋਈ ਗੱਲ।
ਹਾਂ, ਇਹ ਤੁਹਾਡੀ ਗੱਲ ਠੀਕ।
ਅੱਛਾ ਮੇਰੀ ਗੱਲ ਸੁਣ, ਇੰਜ ਕਰ, ਹੁਣ ਤਾਂ ਤੂੰ ਆ ਗਈ ਨਾ, ਸਵੇਰ ਤੋਂ ਤੜਕੇ ਨਹਾ ਧੋ ਕੇ ਸੂਟ
ਇਹ ਗੱਲ ਤੁਹਾਡੀ।
ਹੂੰ।
ਪ੍ਰੈਸ ਕੀਤਾ ਨਾ ਪਾ ਕੇ ਆ ਜਾ, ਲੜਨ ਮਰਨ ਦੇ ਆਪੀ ਕੰਮ ਨੂੰ ਹੱਥ ਨਹੀਂ ਲਾਣਾ।
ਆਪੇ ਕਰਨ ਨਾ ਕਰਨ, ਹਾਂ ਤੁਸੀਂ ਤੇ ਐਵੇਂ ਹੀ ਇਹ ਉਮਰ 'ਚ ਕੰਮ ਕਰਨ ਲੱਗੇ। ਸਾਡੀ ਮੰਮੀ ਵੇਖੋ ਕਿੰਨੀ ਟੌਰ ਹੈ, ਵੇਖੋ ਕਿੰਨਾ ਗਲੋ ਕਿੰਨਾ ਉਹਨਾਂ ਦੇ ਮੂੰਹ ਤੇ।
ਵੇਖ ਅੜੀਏ, ਆਪਾਂ ਤਾਂ ਹੈਗੀਆਂ ਦੋਵੇਂ ਇੱਕ ਉਮਰ ਦੀਆਂ ਹੀ ਆ ਨਾ, ਤੇ ਆਪਣਾ ਤੂੰ ਹਾਲ ਕੀ ਕੀਤਾ ਹੋਇਆ?
ਹਾਂ,
ਕੀ ਹਾਲ ਕੀਤਾ ਈ ਤੂੰ ਆਪਣਾ? ਸਾਡਾ ਵਿਆਹ ਦੋਵਾਂ ਦਾ ਅੱਗੇ ਪਿੱਛੇ ਹੀ ਹੋਇਆ ਸੀ। ਮੇਰੇ ਵਿਆਹ ਨੂੰ 2-4 ਦਿਨ ਹੋਏ, ਤੂੰ ਬਾਅਦ ਚੋਂ ਆਈ ਸੀ ਮੇਰੇ ਨਾਲ, ਮੇਰੇ ਘਰ ਤੂੰ ਛੋਟੀ ਮੇਰੇ ਤੋਂ ਹਜੇ, ਤੇ ਮੇਰਾ ਵੇਖ ਲਾ,
ਮੰਮੀ ਵੇਖੋ ਕਿੰਨੇ ਜਵਾਨ ਆ।
ਤੇ ਮੈਨੂੰ ਐਨਕ ਵੀ ਲੱਗੀ, ਤੈਨੂੰ ਐਨਕ ਵੀ ਲੱਗ ਗਈ ਆ।
ਮੈਨੂੰ ਤੇ ਐਨਕ ਵੀ ਲੱਗੀ ਆ। ਮੈਂ ਤੇ ਡਿਪਰੈਸ਼ਨ ਦੀ ਗੋਲੀ ਖਾਂਦੀ ਆ ਰੋਜ਼, ਤਾਂ ਜਾ ਕੇ ਸੌਂਦੀ ਆ।
ਹਾਏ ਨੀ ਮਰ ਜੋ।
ਤਾਂ ਜਾ ਉਹ ਵੀ ਮੈਨੂੰ ਕਦੀ ਕਦੀ ਮੈਨੂੰ ਡਿਪਰੈਸ਼ਨ ਦੀ ਗੋਲੀ ਵੀ ਅਸਰ ਨਹੀਂ ਕਰਦੀ। ਉਹ ਵੀ ਨਹੀਂ ਕਰਦੀ ਕਈ ਵਾਰੀ।
ਉਹ ਗੋਲੀ ਕਿੱਥੋਂ ਅਸਰ ਕਰਨੀ ਹੈ?
ਇੰਨੀ ਜ਼ਿਆਦਾ ਹੁੰਦੀ ਹੈ।
ਜਿਹੜੇ ਘਰ ਤੁਸੀਂ ਉਹਨਾਂ ਨੂੰ ਵਿਹਲੀਆਂ ਬਿਠਾ ਕੇ ਆਪ ਲੱਗੇ ਰਹਿੰਦੇ ਹੋ, ਗੋਲੀ ਕਿੱਥੋਂ ਅਸਰ ਕਰਨੀ ਤੁਹਾਨੂੰ?
ਕੰਮ ਵਾਲੀਆਂ ਲਾਈਆਂ ਨਾ, ਕੰਮ ਵਾਲੀਆਂ ਨੂੰ 150 ਰੁਪਏ ਦੇ ਕੇ ਨਾ ਪਾਸੋਂ ਦੀ, ਉਹਨਾਂ ਨੂੰ ਕਹਿ ਦੇ ਕੋਈ ਜਿੰਨਾ ਚਿਰ ਮੈਂ ਨਾ ਕਹਾਂ ਤੁਸੀਂ ਕੰਮ ਨਹੀਂ ਕਰਨਾ।
ਹਾਂ।
ਉਹਨੂੰ ਰੋਜ਼ ਕਹਿ ਛੁੱਟੀਆਂ ਕਰਿਆ ਕਰ, ਇੱਕ ਦੋ ਮਹੀਨੇ ਫ੍ਰੀ ਦੇ ਪੈਸੇ ਭਰ ਦੇ ਕੇ। ਮੈਂ ਵੀ ਕੀ ਕਰਦੀ, ਇਸ ਤਰ੍ਹਾਂ ਹੀ ਤੇ ਕਰਦੀ ਮੈਂ ਵੀ। ਮੈਂ ਵੀ ਫ੍ਰੀ ਦੇ ਪੈਸੇ ਭਰ ਦਿੰਨੀ ਆ, ਉਹਨਾਂ ਨੂੰ ਇਸ਼ਾਰਾ ਕਰ ਦਿੰਨੀ ਆ, ਚੱਲ ਹੁਣ ਪੈਸੇ ਆਇਓ ਨਾ ਥੋੜੇ ਦਿਨ, ਆਂਦੀਆਂ ਹੀ ਨਹੀਂ। ਤੇ ਜਦੋਂ ਹੁਣ ਮੈਂ ਕੱਲੀ ਉਦੋਂ ਸੱਦ ਲੈਂਦੀ ਆ। ਇਹ ਸਕੀਮਾਂ ਲੜਾਈਆਂ ਹੋਈਆਂ ਮੈਂ।
ਅੱਛਾ, ਇਹ ਵਾਲੀ ਹੈ, ਇਹ
ਲੈ
ਕੋਈ ਸਿੱਖ ਕੇ ਜਾਓ ਮੰਮੀ ਕੋਲੋਂ, ਕੋਈ ਸਿੱਖ
ਵਾਲੀ ਸਕੀਮ ਤੁਹਾਡੇ ਕੋਲ।
ਤੇ ਹੋਰ ਮੈਂ ਵੀ ਤੇ ਨਹੀਂ ਟੋਰ ਨਾ ਬੈਠੀ।
ਕੇ ਆਓ। ਹਾਂ।
ਅੱਛਾ, ਰੋਟੀ ਪੱਕੀ ਮਿਲਦੀ ਹੈ?
ਲੈ
ਲੈ ਤੂੰ,
ਬਿਲਕੁਲ।
ਮੰਮੀ, ਇੱਕੋ ਆਵਾਜ਼।
ਮੈਂ ਕਹਿੰਦੀ 5 ਮਿੰਟ ਖਲੋ ਹੁਣੇ।
ਕੱਪੜੇ ਧੋਤੇ ਮਿਲਦੇ ਆ?
ਹੋਰ ਕੀ।
ਮੈਂ ਕਹਿੰਦੀ ਤੂੰ ਹੁਣੇ 5 ਮਿੰਟ ਖਲੋ, ਵੇਖੀ ਆਵਾਜ਼ਾਂ ਮਾਰਦੀ ਮੈਂ, ਵੇਖੀ ਆਂਦੀਆਂ ਹੁਣੇ।
ਹਾਂ, ਹੁਣ
ਤੇ ਨੀ ਸ਼ੰਮੀ, ਨੀ ਵਿਮਲ, ਆ ਵੇਖੀ ਆੜੀ ਛੋਟੀ ਨਾ ਸਾਨੂੰ ਤਗੜੇ ਘਰ ਦੀ, ਇਹ ਵੀ
ਅੱਛਾ। ਹਮ,
ਹਾਂ, ਵੇਖ ਕਿਵੇਂ ਮੰਮੀ ਦੀ ਆਗਿਆ ਦਾ ਪਾਲਣ ਕਰਦੇ।
ਵੇਖੀ ਹੁਣੇ, ਵੇਖੀ ਹੁਣੇ, ਵੇਖੀ ਆਗੇ ਦਾ ਪਾਲਣ ਕਿਸ ਤਰ੍ਹਾਂ ਕਰਦੀਆਂ। ਨੀ ਸ਼ੰਮੀ, ਇੱਧਰ ਆ ਜਰਾ ਕੁ। ਮੈਂ ਬੜੀ ਕੱਸ ਕੇ ਨਾ ਜੁੱਤੀ ਥੱਲੇ ਰੱਖਿਆ, ਤੈਨੂੰ ਮੈਂ ਦੱਸਾਂ, ਬੜੇ ਤਗੜੇ ਘਰ ਦੀ ਉਹ। ਮੈਂ ਨੀ ਡਰਦੀ ਡਰਦੀ ਕਿਸੇ ਕੋਲ, ਡਰਾ ਕੇ ਰੱਖਿਆ ਹੀ ਇਹਨੂੰ ਮੈਂ। ਉਹ ਤੁਰੀ ਆਣ ਡਈ ਨਵਾਬ ਜੱਦੀ।
ਇਹ ਤਾਂ ਆਵਾਜ਼ ਮਾਰੀ ਨਾ। ਆ ਗਈ, ਆ ਗਈ।
ਚੁੱਪ ਕਰ। ਨੀ ਤੈਨੂੰ ਇੰਨੀ ਦੇਰ ਦੀ ਆਵਾਜ਼ਾਂ ਮਾਰਨ ਡਈ ਆ। ਲੈ
ਹੋਰ ਪਰਿਵਾਰ ਠੀਕ ਆ ਆਂਟੀ ਜੀ?
ਹਾਂਜੀ, ਠੀਕ।
ਇੰਨੀ ਦੇਰ ਦੀ ਤੈਨੂੰ ਆਵਾਜ਼ਾਂ ਮਾਰਨੀ, ਤੈਨੂੰ ਸੁਣਨੇ ਕੰਨਾਂ 'ਚ ਰੂੰ ਪਾਇਆ ਈ, ਕੰਨਾਂ 'ਚ ਰੂੰ ਪਾਇਆ ਈ।
ਕੀ ਖੱਪ ਪਾਈ ਆ ਮੰਮੀ ਜੀ? ਮੈਨੂੰ ਸੁਪਨਾ ਥੋੜੀ ਆਉਣਾ ਆ ਕਿ ਤੁਸੀਂ ਉਦੋਂ ਦੇ ਆਵਾਜ਼ਾਂ ਮਾਰਨ ਡੇ ਹੋ। ਇੱਕ ਤੁਸੀਂ ਆਵਾਜ਼ ਦਿੱਤੀ, ਮੈਂ ਉਸੇ ਵੇਲੇ ਭੱਜੀ ਆਈ ਆ।
ਉਹ ਭਾਬੀ, ਵੇਖ ਲਿਆ ਕਰੋ ਕੋਈ ਆਇਆ ਗਿਆ ਵੇ।
ਤੇ ਤੁਸੀਂ ਵੀ ਵੇਖ ਲਿਆ ਕਰੋ ਨਾ ਕਿ ਕੋਈ ਆਇਆ ਗਿਆ ਵਾ।
ਤੇ ਆਪਾਂ ਤੁਹਾਨੂੰ ਆਵਾਜ਼ ਹੀ ਮਾਰੀ, ਆਪਾਂ ਤੁਹਾਨੂੰ ਕੁਛ ਕਿਹਾ ਥੋੜੀ ਹੈ।
ਮੇਰੀ ਵੀ ਕੋਈ ਇੱਜ਼ਤ ਆ, ਤੁਸੀਂ ਉਹਨਾਂ ਦੇ ਸਾਹਮਣੇ ਮੈਨੂੰ ਡਏ ਜੇ।
ਬਹੁਤੀ ਬਕਵਾਸ ਨਾ ਕਰ, ਤੈਨੂੰ ਦੱਸਾਂ।
ਉਹ ਮੈਡਮ, ਕੋਈ ਆਇਆ ਗਿਆ ਵੇਖ ਲਿਆ ਕਰੋ, ਤੁਹਾਡੇ ਨਾਲ ਦੇ ਗਵਾਂਢਣ ਹੈ।
ਜਾ ਜਾ ਕੇ ਚਾਹ ਬਣਾ ਕੇ ਲੈ ਕੇ ਆ।
ਗੁਰਪ੍ਰੀਤ, ਮੇਰੀ ਗੱਲ ਸੁਣ, ਮੇਰੀ ਵੀ ਕੋਈ ਇੱਜ਼ਤ ਆ। ਜੇ ਆਂਟੀ ਆਏ ਨੇ ਤੇ ਤੁਸੀਂ ਵੀ ਉਹਨਾਂ ਦੇ ਸਾਹਮਣੇ ਸਹੀ ਤਰ੍ਹਾਂ ਗੱਲ ਕਰੋ ਨਾ।
ਤੇ ਭਾਬੀ ਜੀ, ਭਾਬੀ ਜੀ, ਆਪਾਂ ਕੀ ਕਿਹਾ ਵੇ?
ਇਹ ਥੋੜੀ ਜੋ ਮਰਜ਼ੀ ਨਾ ਆਪਸ਼ਨਾ ਬੋਲੀ ਜਾਓ ਤੁਸੀਂ।
ਆਪਾਂ ਇਹੋ ਹੀ ਕਿਹਾ ਕਿ ਬਸ ਉਹਨਾਂ ਨੂੰ ਆ ਕੇ ਮਿਲ ਲਓ, ਹੋਰ ਕੀ, ਚਾਹ ਪਾਣੀ ਬਣਾ ਦਿਓ, ਹੋਰ ਕੀ ਹੈ।
ਤੇ ਮਿਲਣ ਹੀ ਡਈ ਸੀ ਮੈਂ ਤੇ ਆਉਂਦੇ ਆਂਟੀ ਜੀ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਆ, ਤੇਰੀ ਮਾਂ ਦਿਵਾਲੇ ਹੋ ਗਈ ਮੇਰੇ।
ਹਾਂ।
ਬਹੁਤੀ ਬਕਵਾਸ ਨਾ ਕਰਨੀ, ਜਾ ਕੇ ਚਾਹ ਬਣਾ ਕੇ ਲੈ ਕੇ ਆ, ਤੈਨੂੰ ਮੈਂ ਦੱਸਾਂ।
ਮੰਮੀ ਜੀ, ਉਹ ਵਿਹਲੀ ਬੈਠੀ ਆ ਤੁਹਾਡੇ ਗੋਡੇ ਨਾਲ ਲਾ ਕੇ, ਤੇ ਉਹਨੂੰ ਤੁਸੀਂ ਚਾਹ ਕਹਿ ਦਿੰਦੇ।
ਅੱਛਾ, ਮੈਂ ਬਣਾਵਾਂ ਚਾਹ? ਤੁਹਾਡੇ ਸਹੁਰੇ ਆਏ ਨਾ, ਉਂਝ ਤੇ ਤੁਸੀਂ ਬੜਾ ਕਹਿੰਦੇ ਹੋ ਮੇਰਾ ਘਰ ਮੇਰਾ ਘਰ, ਤੇ ਤੁਹਾਡੇ ਘਰ ਜਿਹੜੇ ਪ੍ਰਾਹੁਣੇ ਆਏ, ਇੱਜ਼ਤ ਤੁਹਾਡੀ ਕਰਨੀ ਬਣਦੀ ਹੈ। ਜਦੋਂ ਮੈਂ ਕੁਆਰੀ ਸਾਂ ਨਾ, ਮੈਂ ਬਥੇਰੀ ਇੱਜ਼ਤ ਕਰਦੀ ਸਾਂ, ਪੁੱਛ ਲਓ ਆਂਟੀ ਜੀ।
ਗੁਰਪ੍ਰੀਤ, ਆਂਢ ਗੁਆਂਢ ਦੇ ਆਂਟੀ ਨੇ, ਤੇਰੇ ਵੀ ਕੁਝ ਲੱਗਦੇ ਨੇ।
ਹਾਂਜੀ। ਤੇ
ਸ਼ੁਰੂ ਤੋਂ ਇੱਥੇ ਬਚਪਨ ਗੁਜ਼ਾਰਿਆ ਨਾ ਤੂੰ ਇੰਨੇ ਸਾਲ, ਤੇ ਚਾਹ ਬਣਾਉਂਦਿਆਂ ਕਿਉਂ ਚੱਲਿਆ ਸੀ?
ਹਾਂਜੀ, ਤੇ ਬਣਾਉਂਦੀ ਰਹੀ ਹਾਂ, ਮੈਂ ਕਦੋਂ ਕਿਹਾ?
ਨੀ ਚੁੱਪ ਕਰ ਨੀ ਤੂੰ।
ਪਰ ਹੁਣ ਤੁਸੀਂ ਆਏ ਹੋ, ਹੁਣ ਤੁਸੀਂ ਬਣਾਓ।
ਉਹ ਕਿਉਂ ਚਾਹ ਬਣਾਵੇ? ਉਹ ਕਿਉਂ ਚਾਹ ਬਣਾਵੇ?
ਮੰਮੀ ਜੀ, ਨਾਲੇ ਮੈਂ ਆਈ ਆ, ਇੰਨੇ ਪਿਆਰ ਨਾਲ ਮੈਂ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਆ, ਤੇ ਤੁਸੀਂ ਮੈਨੂੰ ਅੱਗੋਂ ਕਹੋ ਵੀ ਪੁੱਤ ਚਾਹ ਦਾ ਕੱਪ ਬਣਾ ਲਿਆ। ਤੁਸੀਂ ਤਾਂ ਰੋਬ ਪਾ ਪਾ ਵਿਖਾਉਣ ਡੇ ਜੋ ਉਹਨਾਂ ਸਾਹਮਣੇ।
ਰੋਹ ਵੀ ਪਾਣਾ ਹੀ, ਤੈਨੂੰ ਮੈਂ ਦੱਸਾਂ।
ਮੈਂ ਕਰਦੀ ਫਿਰ ਰੋਬ ਸਹਿਣ?
ਕਰ ਕਰ ਕਿਤੇ
ਜਾ ਕੇ ਚਾਹ ਬਣਾ।
ਕਰਨਾ ਪੈਣਾ ਤੁਹਾਨੂੰ ਰੋਜ਼।
ਉਹ ਗਾਂ ਤੁਰੀ ਜਾ।
ਪ੍ਰੀਤ, ਜਾ ਜਾ ਕੇ ਤੇ ਚਾਹ ਬਣਾ ਕੇ ਲਿਆ, ਤੇ ਇੱਕ ਕੱਪ ਕੌਫੀ ਵੀ ਲੈ ਕੇ ਆ ਮੇਰੇ ਵਾਸਤੇ।
ਅੱਛਾ, ਚਾਹ ਤੇ ਮੈਂ ਬਣਾਵਾਂ? ਮੈਡਮ ਆਰਡਰ ਕਿਵੇਂ ਦਿੰਦੇ ਕੌਫੀ ਬਣਾਵਾਂ?
ਮੈਂ ਇਹ ਚੀਜ਼ ਮੰਮੀ ਤੁਸੀਂ ਪਹਿਲੇ ਸੋਚਣੀ ਸੀ। ਪਹਿਲੇ ਤੁਸੀਂ ਮੈਨੂੰ ਅੱਗੋਂ ਪੈ ਗਏ ਜੀ ਉਹਨਾਂ ਦੇ ਸਾਹਮਣੇ, ਹੁਣ ਚੁੱਪ ਚੁੱਪ ਲਾਇਆ ਤੁਸੀਂ। ਜਾ ਜਾ ਕੇ ਬਣਾ।
ਮੈਂ ਤੁਹਾਡੇ ਘਰ ਆਈ ਹਾਂ, ਨਾ ਕਿ ਤੁਸੀਂ ਮੇਰੇ ਘਰ ਆਏ ਹੋ ਜਿਹੜੀ ਕੌਫੀ ਬਣਾ।
ਉਹ ਤੂੰ ਹੁਣ ਇੱਥੇ ਹੀ ਰਹਿਣਾ, ਇੱਥੋਂ ਜੋਗੀ ਆ।
ਚੱਲ ਨੀ ਚੁੱਪ ਕਰ ਤੂੰ, ਚੁੱਪ ਕਰ ਨੀ, ਚੁੱਪ ਕਰ ਤੂੰ।
ਅੱਛਾ, ਤੁਹਾਡੇ ਘਰ ਢਿੱਡ 'ਚ ਕਾਹਦੀ ਪੀੜ ਪਈ ਹੈ?
ਓਹੋ, ਕੀ ਰੌਲਾ ਪਾਇਆ ਵਾ?
ਆ ਲੈ ਭੈਣਾ,
ਸਾਰਾ ਘਰ ਹੀ ਚੁੱਕਣੇ ਲਿਆ ਹੋਇਆ ਵਾ। ਸਤਿ ਸ਼੍ਰੀ ਅਕਾਲ ਆਂਟੀ ਜੀ,
ਆ ਵੱਡੀ ਆ ਗਈ।
ਸਤਿ ਸ਼੍ਰੀ ਅਕਾਲ ਬੇਟੇ, ਸਤਿ ਸ਼੍ਰੀ ਅਕਾਲ।
ਤੁਸੀਂ ਕਦੋਂ ਆਏ?
ਇਹ ਤੇ ਵਾਵਾ ਆ ਗਿਆ ਜੇ, ਵੇਖੋ।
ਬਸ ਵੇਖਿਓ ਹੁਣ ਇਹਨੇ ਸਾਰਾ ਕੰਮ।
ਹਾਂ, ਵੇਖੋ ਹੁਣੇ ਗੱਲਾਂ ਮੰਨਦੇ।
ਤੁਸੀਂ ਤੇ ਮੰਮੀ ਜੀ ਇੰਨੀ ਤੇ ਸ਼ਰਮ ਕਰ ਲਿਆ ਕਰੋ ਕਿ ਘਰ ਕੋਈ ਆਇਆ ਗਿਆ ਬੈਠਾ ਵਾ।
ਬੋਲੀ ਜਾਣ ਡਏ ਹੋ, ਬੋਲੀ ਜਾਣ ਡਏ ਹੋ।
ਵੇਖੀ ਮੈਂ ਵੇਖੀ ਕਿੱਦਾਂ ਸੱਟ ਗਈ। ਇਹ ਪੁੱਤਰ, ਜਾ ਕੌਫੀ ਬਣਾ, ਜਾ ਨਾ ਇੰਜ ਕਰ, ਕੌਫੀ ਬਣਾ ਕੇ ਲੈ ਕੇ ਵਧੀਆ ਲਾਚੀਆਂ ਪਾ ਲਈ, ਜਾ ਮੇਰੀ ਧੀ, ਸ਼ਾਬਾਸ਼।
ਭਾਬੀ, ਮੇਰੀ ਵੀ ਬਣਾ ਲਿਆਣਾ।
ਚੁੱਪ ਕਰਨੀ ਤੂੰ, ਬੋਲੀ ਜਾਣ ਡਈ ਆ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੈਨੂੰ ਲੱਗਦਾ 1 ਘੰਟਾ ਹੋ ਗਿਆ ਆਂਟੀ ਜੀ ਨੂੰ ਆਇਆ ਨੂੰ, ਤੁਸੀਂ ਹਜੇ ਤੱਕ ਉਹਨਾਂ ਨੂੰ ਕੋਈ ਚਾਹ ਹੀ ਨਹੀਂ ਪਿਆਈ, ਬਸ ਬੋਲੀ ਜਾਂਦੇ ਹੋ, ਰੌਲਾ ਹੀ ਪਾਇਆ ਤੁਸੀਂ ਸਾਰੇ ਘਰ 'ਚ।
ਜੇ ਤੁਹਾਨੂੰ ਆਵਾਜ਼ ਸੁਣਾਈ ਦੇਗੀ ਸੀ ਤੇ ਉੱਠ ਪੈਣਾ ਸੀ ਉਦੋਂ ਹੀ, ਉਦੋਂ ਹੀ ਬਣਾ ਕੇ ਲੈ ਆਉਂਦੇ, ਜੇ ਆਪਾਂ ਨਹੀਂ ਉਹਨਾਂ ਨੂੰ ਬਣਾਇਆ ਤੇ।
ਗੁਰਪ੍ਰੀਤ, ਇੰਨੀ ਜ਼ਬਾਨ ਹੀ ਚਲਾਉਣੀ ਸਿੱਖੀ ਆ। ਕੋਈ ਕਦੀ ਆਏ ਗਏ ਦੀ ਵੀ ਕੋਈ ਕਦਰ ਕਰ ਲਿਆ ਕਰ, ਚਾਹ ਪਾਣੀ ਉਹਨਾਂ ਨੂੰ ਦੇਣਾ ਚਾਹੀਦਾ ਸੀ ਬਣਾ ਕੇ।
ਨਹੀਂ, ਮੇਰੀ ਗੱਲ ਸੁਣੀ, ਮੈਂ ਤੇਰੇ ਚਪੇੜਾਂ ਮਾਰ ਦੇਣੀਆਂ ਦੋ, ਜਾ ਕੇ ਬੰਦੇ ਦੀ ਧੀ ਬਣ ਕੇ ਚਾਹ ਬਣਾ ਕੇ ਲੈ ਕੇ ਆ।
ਮੇਰੇ ਕੋਲ ਨਹੀਂ ਬਣਦੀ ਚਾਹ, ਉੱਠ ਕੇ ਤੇ ਚਾਹ ਬਣਾਓ, ਤੁਹਾਨੂੰ ਕੀ ਗੱਲ ਆ?
ਲੋ।
ਆਓ ਦੀਦੀ ਚੱਲੀਏ।
ਮੰਮੀ ਚਾਹ ਬਣਾਉਣ ਗਏ, ਬਣਾ ਕੇ ਲਿਆਓ ਚਾਹ।
ਤੇ ਕੋਈ ਨਹੀਂ, ਮੰਮੀ ਜੀ ਨੂੰ ਬਹਿਣ ਦੇ ਆਂਟੀ ਲਾਗੇ, ਤੂੰ ਜਾ ਕੇ ਬਣਾ, ਤੈਨੂੰ ਕੀ ਗੱਲ ਆ?
ਲੈ, ਮੈਂ ਬਣਾਉਂਦੀ ਰਹੀ ਹਾਂ, ਹੁਣ ਤੁਹਾਡਾ ਫਰਜ਼ ਹੈਗਾ ਤੇ ਪੂਰੇ ਕਰੋ ਜਾ ਕੇ ਸਾਰੇ ਫਰਜ਼।
ਨਾਲੇ ਮੰਮੀ ਜੀ, ਅਸੀਂ ਦੋਨਾਂ ਨੇ ਪਾਰਲਰ ਤੇ ਜਾਣਾ ਵਾ ਤੇ ਤੁਸੀਂ ਥੋੜਾ ਘਰ ਦੇਖ ਲਓ।
ਹਾਂ। ਲੋ। ਪਰ ਲੋ।
ਅਸੀਂ ਤਾਂ ਤਾਂ ਹੀ ਤੇ ਕੱਪੜੇ ਪਾਏ ਸੀ, ਤਿਆਰ ਹੋਏ ਸੀ। ਚੱਲ ਆ, ਆਂਟੀ ਜੀ ਨੂੰ ਹੁਣ ਚਾਹ ਪਾਣੀ ਪਿਆ ਕੇ ਭੇਜਿਓ, ਏਦਾਂ ਹੀ ਨਾ ਤੋਰ ਦਿਓ।
ਚੱਲੀਏ।
ਹੁਣੇ ਹੀ ਪਾਰਲਰ ਤੇ ਇਹਨਾਂ ਨੇ ਜਾਣਾ ਹੀ। ਆਇਆ ਗਿਆ ਵੀ ਨਹੀਂ ਵੇਖਦੀਆਂ।
ਹਾਂ ਭੈਣ ਜੀ, ਤੁਸੀਂ ਤੇ ਕਹਿੰਦੇ ਸੀ ਮੇਰੀਆਂ ਨੂੰਹਾਂ ਬੜੀਆਂ ਹੀ ਚੰਗੀਆਂ ਹੈ।
ਬੇਇੱਜ਼ਤੀ ਕਰਾ ਕੇ ਰੱਖਤੀ ਇਹਨਾਂ ਨੇ।
ਹੁਣ ਅੱਜ ਪਤਾ ਨਹੀਂ ਕੀ ਹੋ ਗਿਆ, ਕਿਹਦਾ ਮੂੰਹ ਵੇਖ ਕੇ ਉੱਠ ਗਿਆ।
ਉਹ ਕਿਸੇ ਟਾਈਮ ਹੋ ਜਾਂਦਾ ਨਾ।
ਹਾਂ।
ਹਾਂ ਭੈਣ ਜੀ, ਤੋਬਾ ਤੋਬਾ। ਹੈਂ, ਤਾਂ ਤੁਸੀਂ ਤੇ ਕਹਿੰਦੇ ਸੀ ਮੇਰੀਆਂ ਨੂੰਹਾਂ ਬਹੁਤ ਹੀ ਚੰਗੀਆਂ ਨੇ। ਹੈਂ, ਤੁਹਾਡੇ ਨਾਲੋਂ ਤੇ ਮੇਰੀਆਂ ਨੂੰਹਾਂ ਚੰਗੀਆਂ ਫਿਰ ਵੀ। ਹੱਦ ਹੋ ਗਈ ਹੈ। ਹੈਂ, ਉਹ ਤਾਂ ਫਿਰ ਵੀ ਥੋੜਾ ਬਹੁਤਾ ਦੇ ਲਿਆ, ਇਹ ਤੇ ਮੇਰੇ ਸਾਹਮਣੇ ਹੀ ਲੜੀ ਜਾਂਦੀਆਂ ਨੇ।
ਉਹ
ਹੈਂ,
ਉਹ ਪਤਾ ਨਹੀਂ ਉਹ ਕੋਈ ਦਵਾਈ
ਹੋ ਜਾਣਾ ਅੱਜ, ਅੱਗੇ ਤੇ ਨਹੀਂ।
ਇਹ ਤਾਂ ਇੰਨੀਆਂ ਮੇਰੀਆਂ ਨੂੰਹਾਂ ਤਾਂ ਵੱਧ ਕੁੱਤੇ ਖਾਣੀ ਕਰਦੀਆਂ ਪਈਆਂ ਨੇ ਤੁਹਾਡੀ। ਹੈਂ, ਬਾਹਰ ਤੇ ਤੁਹਾਨੂੰ ਸਾਰੇ ਹੀ ਇੰਜ ਕਹਿੰਦੇ ਆ ਬਹੁਤ ਵਧੀਆ, ਤੇ ਤੁਸੀਂ ਤੇ ਮੈਂ ਤੇ ਵੇਖ ਕੇ ਹੈਰਾਨ ਹੋ ਗਈ ਹਾਂ।
ਕੋਈ ਲੱਗਦਾ ਕੋਈ ਦਵਾਈ ਰਿਐਕਸ਼ਨ ਕਰ ਗਈ ਭੈਣ ਜੀ ਇਹਨਾਂ ਨੂੰ, ਨਹੀਂ ਤਾਂ ਮੇਰੇ ਅੱਗੇ ਕੁਸਕਦੀਆਂ ਨਹੀਂ ਹੈਗੀਆਂ।
ਕਦੀ ਵੀ ਨਹੀਂ ਬੋਲਦੀਆਂ ਇੰਨੀਆਂ ਚੰਗੀਆਂ।
ਭੈਣ ਜੀ, ਜਾ ਗੁਰਪ੍ਰੀਤ, ਚਾਹ ਬਣਾ ਕੇ ਲੈ ਕੇ, ਚਾਹ ਪੀ ਕੇ ਜਾਇਓ ਭੈਣ ਜੀ।
ਚਲੋ ਕੋਈ ਨਹੀਂ ਆਂਟੀ ਜੀ, ਮੈਂ ਬਣਾਉਣੀ ਚਾਹ ਤੁਹਾਡੇ ਵਾਸਤੇ।
ਨਹੀਂ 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 ਨਹੀਂ, ਤੂੰ ਰਹਿਣ ਦੇ ਗੁਰਪ੍ਰੀਤ, ਚਾਹ ਰਹਿਣ ਦੇ, ਚਾਹ ਨਹੀਂ ਮੈਂ ਪੀਣੀ।
ਨਹੀਂ ਨਹੀਂ, ਮੈਂ ਬਣਾ।
ਨਹੀਂ, ਮੈਂ ਹੁਣ ਚਲਦੀ ਹਾਂ। ਹਾਂ, ਨਹੀਂ ਨਹੀਂ, ਮੈਂ ਨਹੀਂ, ਚਾਹ ਨਹੀਂ ਮੈਂ ਪੀਣੀ।
ਅੱਛਾ,
ਅੱਛਾ ਅੱਛਾ ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਵੇਖ ਲਓ ਮੰਮੀ, ਕਿੰਨੀ ਬੇਇੱਜ਼ਤੀ ਕਰਵਾਤੀ ਉਹਨਾਂ ਨੇ। ਹੁਣ ਇਹ ਆਂਟੀ ਨੇ ਇੱਥੇ ਥੋੜੀ ਗੱਲ ਮੁੱਕਣੀ ਹੈ, ਸਾਰੇ ਮਹੱਲੇ 'ਚ ਥੂ ਥੂ ਕਰਵਾਣੀ ਇਹਨੇ। ਜਿਹੜੀ ਤੁਹਾਡੀ ਇੱਜ਼ਤ ਬਣੀ ਹੋਈ ਹੈ ਨਾ, ਸਾਰੀ ਲਾਹ ਪਾ ਕਰਤੀ ਉਹਨੇ ਅੱਜ। ਇੱਕ ਤੇ ਇੱਕ, ਦੂਜੀ ਕਿਹੜੀ ਘੱਟ ਨਿਕਲੀ ਉਹਨੇ ਵੀ।
ਅੱਜ ਇਹਨਾਂ ਨੇ ਜੋ ਕੀਤਾ ਨਾ ਦੋਵਾਂ ਜਾਣੀਆਂ ਨੇ, ਵਧੀਆ ਨਹੀਂ ਕੀਤਾ। ਅੱਜ ਇਹਨਾਂ ਨੇ ਮੇਰੀ ਸਿਰ ਤੇ ਪੈਰ ਧਰਿਆ ਤੇ ਇਹਨਾਂ ਦੋਵਾਂ ਨੂੰ ਮੈਂ ਛੱਡਣਾ ਨਹੀਂ ਹੈਗਾ। ਅੱਜ ਮੈਨੂੰ ਗੱਲ ਕਰਨੀ ਪੈਣੀ ਆ। ਅੱਜ ਵੇਖੀ ਮੈਂ ਰਾਜੂ ਕੋ ਇਹਨਾਂ ਨੂੰ ਛਿੱਤਰ ਨਾ ਫਰਾਏ ਤੇ ਮੇਰਾ ਨਾਂ ਵੀ ਜਸਵੀਰ ਨਹੀਂ। ਇਹਨਾਂ ਨੇ ਅੱਜ ਜੋ ਕੀਤਾ ਨਾ, ਦੋਵਾਂ ਜਣੀਆਂ ਨੇ ਚੰਗਾ ਨਹੀਂ ਕੀਤਾ। ਮੇਰੀ ਮਹੱਲੇ 'ਚ ਨਾ ਥੂ ਥੂ ਕਰਵਾਤੀ ਆ।
ਅੱਜ ਤੇ ਮੰਮੀ ਮਹੱਲੇ 'ਚ, ਕੱਲ ਨੂੰ ਰਿਸ਼ਤੇਦਾਰੀ ਵੀ ਥੂ ਥੂ ਤੁਹਾਡੇ ਮੂੰਹ ਤੇ ਕਰਨਗੇ।
ਬਹੁਤ ਗਲਤ ਕੀਤਾ ਨਾ ਦੋਵਾਂ ਜਣੀਆਂ ਨੇ।
ਇਹਨਾਂ ਨੂੰ ਹੁਣ ਹੀ ਸੁੱਤਰ ਕਰ ਲਓ, ਮੈਂ ਤੁਹਾਨੂੰ ਕਹਿੰਦੀ ਵੀ ਆ। ਮੇਰਾ ਵੀ ਜੀਣਾ ਔਖਾ ਕਰਤਾ ਇਹਨਾਂ ਨੇ।
ਬਸ ਚੰਬੜਿਆ ਰਵੀ ਮੋਬਾਈਲ ਨੂੰ, ਮਾਂ ਵੱਲ ਨਾ ਵੇਖੀ ਹੈ ਜਿਹੜੀ ਤੂੰ ਇੰਨੀ ਖੁੱਲ ਦੇਤੀ ਆ।
ਕੀ ਹੋ ਗਿਆ ਹੁਣ ਮੰਮੀ ਜੀ?
ਕੀ ਹੋ ਗਿਆ ਆ? ਤੇਰੀ ਜਨਾਨੀ ਨੇ ਕੀ ਕਰਤੂਤ ਕੀਤੀ ਅੱਜ?
ਕੀ ਕੀਤਾ ਉਹਨੇ, ਦੱਸੋ?
ਮੇਰੀ ਗੱਲ ਸੁਣ, ਨਾਲ ਦੀ ਗਵਾਂਢਣ ਆਈ ਸਾਡੇ ਘਰੇ।
ਕਿਹੜੀ ਗਵਾਂਢਣ?
ਵੇ ਉਹ ਪਰਲੀ। ਮੇਰੀ ਗੱਲ ਸੁਣ, ਕਿੰਨਾ ਕੁ ਜਾਂਦਾ ਕਿਸੇ ਨੂੰ। ਆ ਕੇ ਤੇ ਮੈਨੂੰ ਕਹਿੰਦੀ, ਤੇਰੀ ਤਾਂ ਬੜੀ ਨੂੰਹਾਂ ਕੇ ਦਬਦਬਾ ਤੂੰ ਰੱਖਿਆ ਨੂੰਹਾਂ ਤੇ, ਤੇ ਤੂੰ ਮੈਨੂੰ ਵੀ ਐਸਾ ਢੰਗ ਦੱਸ ਕਿ ਮੈਂ ਕਿਸ ਤਰ੍ਹਾਂ ਆਪਣੀਆਂ ਨੂੰਹਾਂ ਨੂੰ ਦਬਾ ਕੇ ਰੱਖਾਂ।
ਹੂੰ।
ਤੇ ਮੈਂ ਕੀ, ਮੈਂ ਆਵਾਜ਼ਾਂ ਮਾਰੀਆਂ ਇਹਨਾਂ ਨੂੰ। Shammi ਨੇ ਉੱਥੇ ਇੰਨੀ ਬੇਇੱਜ਼ਤੀ ਕੀਤੀ, Shammi ਨੇ ਜਿਹੜੀ ਕੀਤੀ ਕੀਤੀ, ਨਾਲ ਤੇਰੀ ਜਨਾਨੀ ਨੇ ਵੀ ਕੀਤੀ।
ਮੰਮੀ, ਮੇਰੀ ਗੱਲ ਸੁਣੋ, ਮੈਂ ਆਪਣੀ ਜਨਾਨੀ ਨੂੰ ਤੇ ਛਿੱਤਰ ਮਾਰ ਕੇ ਸਿੱਧਾ ਕਰ ਲੂੰਗਾ, ਤੇ ਮੈਂ ਉਹਦਾ Shammi ਦਾ ਕੀ ਕਰਾਂ? ਮੈਂ ਉਹਨੂੰ ਥੋੜਾ ਹੱਥ ਲਾ ਸਕਦਾ ਵਾਂ। ਅਮਨ ਤੇ ਰਹਿੰਦਾ ਬਾਹਰ, ਤੇ ਮੈਂ ਉਹਨੂੰ ਕਿੱਦਾਂ ਚਪੇੜਾ ਮਾਰ ਸਕਦਾ Shammi ਨੂੰ?
ਕੋਈ ਨਹੀਂ, ਲਾ ਦੇ ਕਦੀ।
ਮੰਮੀ, ਮੁੜ ਕੇ ਉਹਨੇ ਅਮਨ ਨੇ ਇਤਰਾਜ਼ ਕਰਨਾ ਵਾ ਵੀ ਤੂੰ ਘਰ ਦੇ ਵਿੱਚ ਕਿਉਂ ਉਹਨੂੰ ਕੁੱਟਿਆ।
ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਅਮਨ ਨੂੰ ਆਪਾਂ ਸਮਝਾ ਦਾਂਗੇ ਕਿ ਕੋਈ ਗੱਲ ਨਹੀਂ, ਜਦੋਂ ਤੱਕ ਗੋਗਲਾਂ ਤੋਂ ਮਿੱਟੀ ਝਾੜਦੀ, ਕੋਈ ਗੱਲ ਨਹੀਂ।
ਤੇ ਵੇਖ ਲਓ, ਕੋਈ ਗੱਲ ਨਹੀਂ ਫਿਰ, ਜੇ ਤੁਹਾਡਾ ਹੁਕਮ ਆ ਤੇ ਮੈਂ ਤੇ ਸਪਲਾ ਦੂੰਗਾ, ਮੈਨੂੰ ਤੇ ਕੋਈ ਗੱਲ ਨਹੀਂ ਹੈ।
ਹਾਂ, ਮੇਰੀ ਗੱਲ ਸੁਣ ਰਾਜੂ, ਇਹ ਜਦੋਂ ਦੀਆਂ ਦੋਵੇਂ ਪੇਕਿਓਂ ਆਈਆਂ ਨਾ, ਇਹਨਾਂ ਦਾ ਏਕਾ ਬੜਾ ਹੋ ਗਿਆ ਈ। ਹੁਣ ਗੱਲ ਮੰਨਦੀਆਂ ਨਹੀਂ ਕਿਸੇ ਦੀ।
ਕੋਈ ਗੱਲ ਨਹੀਂ, ਪਹਿਲਾਂ ਤਾਂ ਮੈਂ ਆਪਣੀ ਵਾਲੀ ਨੂੰ ਕਰਦਾ ਸਿੱਧੀ, ਤੇ ਫਿਰ ਜਿੱਦਣ ਮੌਕਾ ਲੱਗਾ ਨਾ, ਉਹਦੇ ਵਿਚਾਰ ਲਾ ਦੂੰਗਾ ਫਿਰ।
ਮੇਰੀ ਗੱਲ ਸੁਣ, ਹੁਣ ਕੀ ਕਹਿੰਦੀ Shammi?
ਹੂੰ।
ਕਹਿੰਦੀ ਮੇਰੀ ਗੱਲ ਸੁਣ ਲਓ ਚੰਗੀ ਤਰ੍ਹਾਂ, ਜੇ ਤੁਸੀਂ ਮੈਨੂੰ ਤੰਗ ਕੀਤਾ ਨਾ ਤੇ ਸਿੱਧਾ ਟੈਲੀਫੋਨ ਚੰਡੀਗੜ੍ਹ ਹੀ ਜਾਣਾ ਹੈ, ਤੇ ਫੇਰ ਵੇਖਿਓ ਥਾਣੇ ਪਟੇ ਫਰਾਣੇ ਤੁਹਾਨੂੰ ਮੈਂ ਸਾਰੇ ਟੱਬਰ ਨੂੰ।
ਉਹ ਕੋਈ ਗੱਲ ਨਹੀਂ, ਲੱਗ ਲੈਂਦਾ ਮੌਕਾ ਮੈਨੂੰ।
ਮੈਨੂੰ ਇਹ ਦੱਸ ਕਿ ਜਦੋਂ ਸੱਚੀ ਮੁੱਚੀ ਫੜੇ ਜਾਈਏ, ਪੁਲਿਸ ਮਾਰਦੀ ਹੁੰਦੀ ਆ?
ਐਵੇਂ ਫੜੇ ਜਾਵਾਂਗੇ? ਉਹਨਾਂ ਪਹਿਲਾਂ ਤਾਂ ਇਹਦਾ ਨਾ ਛਿੱਤਰ ਪਰੇਡ ਕਰਾਂਗੇ। ਐਵੇਂ ਕਰ ਦੂਗੀ ਫੋਨ ਕਿਸੇ ਨੂੰ ਇਹ?
ਮੇਰੀ ਗੱਲ ਸੁਣ, ਜੋ ਮਰਜ਼ੀ ਆ, ਵਿੱਚੋਂ ਤਾਂ ਮੈਨੂੰ ਡਰ ਲੱਗਣ ਲੱਗ ਪਿਆ ਈ, ਜਿਸ ਤਰ੍ਹਾਂ ਦੀਆਂ Shammi ਗੱਲਾਂ ਕਰਦੀ ਆ।
ਮੰਮੀ, ਡਰਨ ਦੀ ਲੋੜ ਨਹੀਂ ਹੈ, ਕੋਈ ਗੱਲ ਨਹੀਂ, ਮੈਂ ਹੈਗਾ ਨਾ ਘਰ ਦੇ ਵਿੱਚ, ਕੋਈ ਗੱਲ ਨਹੀਂ, ਮੈਂ ਆਪੇ ਸਾਂਭ ਲੂੰਗਾ।
ਵੇ ਤੂੰ ਹੈਗਾ ਏ ਤੇ ਪਰ ਕਰਦਾ ਤੂੰ ਕੀ ਗਿਆ?
ਮੈਂ ਤੁਸੀਂ ਦੱਸਿਆ ਮੈਨੂੰ ਹੋਣਾ ਨਾ ਵੀ ਇੰਨੀਆਂ ਭੂਏ ਚੜ ਗਈਆਂ ਵਾਂ। ਪਹਿਲੇ ਥੋੜਾ ਇਹਨਾਂ ਦੀ ਇੰਨੀ ਹਿੰਮਤ ਹੁੰਦੀ ਸੀ।
ਨਹੀਂ ਤੇ ਤੂੰ ਕੰਨਾਂ 'ਚ ਰੂੰ ਦਿੱਤਾ ਸੀ ਜਦੋਂ ਬਾਹਰ ਮੇਰੀ ਇੰਨੀ ਬੇਇੱਜ਼ਤੀ ਕਰਨ ਡਿਆ ਸੀ, ਆਂਦਾ ਡਾਂਗ ਲੈ ਕੇ ਉਦੋਂ ਵਾਂਦਾ, ਤੇ ਨਾਲੇ ਆਂਢ ਗੁਆਂਢ ਨੂੰ ਪਤਾ ਲੱਗਦਾ ਕਿਤਨਾ ਰੋਬ ਨਾਲ ਜਨਾਨੀਆਂ ਰੱਖੀਆਂ ਇਹਨਾਂ ਨੇ।
ਕੋਈ ਨਹੀਂ ਮੰਮੀ, ਆਹ ਮੌਕਾ ਤਾਂ ਲੰਘ ਗਿਆ ਨਾ, ਕਿਤੇ ਗਾਂਹ ਕਰ ਲੈਂਦੇ ਹੋ ਇਹਨਾਂ ਨੂੰ ਹਰਕਤ ਇਹੋ ਜਿਹੀ, ਵੇਖੀ ਮੈਂ ਕਿੱਦਾਂ ਉਹਨਾਂ ਨੂੰ ਤਪਲਾਉਂਦਾ।
ਚੱਲ ਦਫਾ ਕਰ, ਹੁਣ ਜੋ ਹੋਣਾ ਸੀ ਹੋ ਗਿਆ ਆ। ਹੁਣ ਗੁਰਪ੍ਰੀਤ ਦਾ ਕੀ ਕਰਨਾ ਈ? ਉਹ ਜਿਹੜਾ ਕਹਿਣ ਡਿਆ ਕਿ ਮੇਰੇ ਨਾਂ ਤੇ ਜਾਇਦਾਦ ਲਾਓ, ਕੁਝ ਹਿੱਸਾ ਲਾਓ ਮੇਰੇ ਨਾਂ ਤੇ, ਉਹਦਾ ਕੀ ਕਰਨਾ ਈ? ਇਹ ਨਵਾਂ ਚਿੱਚੜ ਚੰਬੜ ਗਿਆ ਈ ਨਾਲ ਹੁਣ ਸਾਨੂੰ।
ਉਹਨੂੰ ਕਾਹਦੀ ਜਾਇਦਾਦ ਦੇਣੀ ਆ?
ਉਹਨੇ ਸਾਨੂੰ ਫੜਾਇਆ ਕੁਝ ਵੀ ਉਹਨੂੰ ਦਈਏ ਜਾਇਦਾਦ ਅਸੀਂ?
ਤੇ ਫਿਰ ਕੱਢੋ ਨਾ ਕਿਸੇ ਦਿਨ ਟਾਈਮ, ਸੱਦੋ ਉਹਨੂੰ ਤੇ ਕਰੋ ਉਹਦੇ ਨਾਲ ਗੱਲ।
ਕੋਈ ਨਹੀਂ।
ਤੈਨੂੰ ਇੱਕ ਹਿੱਸਾ ਨਹੀਂ ਮਿਲਣਾ।
ਉਹਨੂੰ ਕਹੇ ਭੁਲੇਖਾ ਕੱਢ ਦੇ ਵੀ ਤੈਨੂੰ ਉੱਥੋਂ ਕੁਝ ਮਿਲੂਗਾ।
ਭੁਲੇਖਾ ਉਹਨੇ ਨਹੀਂ ਕੱਢਣਾ, ਭੁਲੇਖਾ ਤੁਸੀਂ ਉਹਦਾ ਕੱਢਣਾ ਜੇ। ਉਹ ਅੱਗੋਂ ਮੈਨੂੰ ਕਹਿੰਦਾ ਏ ਕਿ ਤੁਸੀਂ ਦੱਸੋ, ਆ ਜਿਹੜੀਆਂ ਤੁਸੀਂ ਆਪਣੀਆਂ ਦੋਵਾਂ ਨੂੰਹਾਂ ਦੇ ਉੱਥੋਂ ਜਾਇਦਾਦ ਲਈ ਜੇ। ਇਹ ਉਹਨੂੰ ਪਤਾ ਨਹੀਂ ਕਿੱਥੋਂ ਗੱਲਾਂ ਦਾ ਪਤਾ ਲੱਗਾ। ਇਹ ਤਾਂ ਪੱਕੀ ਗੱਲ ਏ, ਗੁਰਪ੍ਰੀਤ ਨੇ ਉਹਨੂੰ ਗੱਲਾਂ ਦੱਸੀਆਂ।
ਪਹਿਲਾਂ ਤੇ ਗੁਰਪ੍ਰੀਤ ਦੇ ਛੱਡੋ ਹਾਂ ਦੋ, ਇਹਨੂੰ ਪੁੱਛੋ ਹਾਂ ਵੀ ਇਹ ਇਹੋ ਜਿਹੀਆਂ ਕਰਤੂਤਾਂ ਕਿਉਂ ਕਰਦੀ।
ਪਰ ਮੇਰੀ ਗੱਲ ਸੁਣੋ, ਇੱਕ ਗੱਲ ਈ, ਜਿਹੜਾ ਸੋਨੂ ਆ, ਪਹਿਲਾਂ ਇਸ ਤਰ੍ਹਾਂ ਦਾ ਤਾਂ ਨਹੀਂ ਸੀ ਹੈਗਾ। ਸੁੱਖ ਨਾਲ ਬੱਚੇ ਵੀ ਹੋ ਗਏ, ਕਦੀ ਇਹਨੇ ਚੀਜ਼ ਮੰਗੀ ਨਹੀਂ, ਪਰ ਹੁਣ ਹੀ ਕਿਉਂ ਮੰਗਣ ਲੱਗ ਪਿਆ?
ਆਹ ਜਿਹੜੀ ਤੁਹਾਡੀ ਮਹਾਰਾਣੀ ਲਾਡਲੀ ਆ ਨਾ, ਇਹਨੇ ਉਹਨੂੰ ਭੂਏ ਚੜਾਇਆ ਦੱਸ ਦੱਸ ਕੇ। ਸਾਰੀਆਂ ਗੱਲਾਂ ਦੱਸਦੀ ਹੋਣੀ, ਅਸੀਂ ਅੱਜ ਉਹ ਲਿਆਂਦਾ ਈ, ਅਸੀਂ ਮੰਮੀ ਨੇ ਉਹ
ਇਹ ਤਾਂ ਤੇਰੀ ਗੱਲ ਸਹੀ ਹੈ, ਇਹ ਗੁਰਪ੍ਰੀਤ ਨੇ ਹੀ ਸਾਰੀਆਂ ਗੱਲਾਂ ਦੱਸੀਆਂ।
ਇਹਨੇ ਹੀ ਬੇੜਾ ਗਰਕ ਕੀਤਾ ਸਾਰਾ।
ਕਿ ਮੇਰੀ ਭਰਜਾਈ ਦੇ ਪੇਕਿਓਂ ਇਹ ਚੀਜ਼ਾਂ ਆਂਦੀਆਂ। ਨਹੀਂ ਤਾਂ ਸੋਨੂ ਮੰਗਦਾ ਨਹੀਂ ਸੀ ਕੋਈ ਚੀਜ਼ਾਂ।
ਸੋਨੂ ਨੂੰ ਤਾਂ ਕਦੇ ABC ਦਾ ਨਹੀਂ ਪਤਾ ਹੁੰਦਾ ਸੀ।
ਪਰ ਰਾਜੂ, ਕੁਝ ਕਰ ਨਾ, ਇਹ ਵੇਖ ਲਾ, ਆਪਾਂ ਕੋ ਕੀ ਹੈਗਾ ਸੀ? ਸਾਰਾ ਕੁਝ ਤਾਂ ਆਪਾਂ ਦੋਵਾਂ ਦੇ ਪੇਕਿਓਂ ਹੀ ਲਿਆ ਈ। ਤੇ ਜੇ ਕੱਲ ਨੂੰ ਇਹ ਦੋਵੇਂ ਭੱਜ ਗਈਆਂ ਨਾ, ਤੇ ਪੱਕੀ ਗੱਲ ਇਹਨਾਂ ਨੇ ਟਰੱਕ ਵੀ ਭਰ ਕੇ ਸਮਾਨ ਦੇ ਨਾਲ ਲੈ ਜਾਣੇ ਤੇ ਫੇਰ ਰਹਿਣਾ ਖਾਲੀ ਦੇ ਖਾਲੀ। ਤੇ ਨਾਲੇ ਤੈਨੂੰ ਪਤਾ ਹੀ ਆ, ਇਹ ਮਕਾਨ ਤਾਂ ਤੇਰੇ ਸਹੁਰਿਆਂ ਨੇ ਬਣਾਇਆ ਹੈ।
ਇਹ ਤੇ ਗੱਲ ਠੀਕ ਇਹ ਤੇ ਗੱਲ ਠੀਕ ਕਹਿੰਦੇ ਮੰਮੀ ਦੇ।
ਆਪਣੇ ਕੋਲ ਕੀ ਹੈਗਾ?
ਚਲੋ ਕੋਈ ਨਹੀਂ, ਕਰਦੇ ਆ ਗੱਲ ਸੋਨੂ ਨਾਲ ਵੀ। ਤੈਨੂੰ ਪਹਿਲਾਂ ਤੇ ਗੁਰਪ੍ਰੀਤ ਨਾਲ ਗੱਲ ਕਰਦੇ ਆ।
ਗੁਰਪ੍ਰੀਤ ਨਾਲ ਕੀ ਗੱਲ ਕਰਨੀ ਹੈ? ਉਹ ਮੈਨੂੰ ਨਹੀਂ ਪਤਾ, ਕਦੀ ਉਹਦੀ ਗੱਲ ਕਰਦੀ ਤੇ ਕਦੀ ਸਾਡੀ ਗੱਲ ਕਰਦੀ ਹੈ।
ਇਹ ਤੇ ਸ਼ਦੈਣ ਹੀ ਜਾਪਦੀ ਮੈਨੂੰ ਫਿਰ।
ਪਰ ਨਾ ਤੂੰ ਇੰਜ ਕਰ, ਆ ਸੋਨੂ ਦਾ ਟੰਡਾ ਨਿਬੇੜ ਹੀ ਦੇ ਰੋਜ਼ ਦਾ। ਬਹੁਤੀ ਗੱਲ ਆ, 10-20 ਹਜ਼ਾਰ ਰੁਪਇਆ ਦੇ ਦੇ। ਹੋਰ ਉਹਨੂੰ ਕੀ ਦੇਣਾ?
10-20 ਹਜ਼ਾਰ ਨਾਲ ਮੰਨ ਜੂਗਾ?
ਤੇ ਮੈਂ ਜਾਇਦਾਦ ਵੀ ਨਹੀਂ ਪੂਰੀ ਦੇਣੀ।
ਇੰਨਾ ਤੁਹਾਡੇ ਕੁੜੀ ਨੇ ਉਹਨੂੰ ਖਾਬ ਵਿਖਾਏ ਹੋਣੇ ਆ, 10-20 ਹਜ਼ਾਰ ਨਾਲ ਨਹੀਂ ਮੰਨਣ ਲੱਗਾ।
ਚੱਲ, ਕੋਈ ਤਾਂ ਕਰਨਾ ਪੈਣਾ ਹੀ ਆ ਨਾ। ਪਰ ਜੇ ਤੂੰ ਚਾਹਵੇਂ ਕਿ ਇਹਨਾਂ ਜਾਇਦਾਦ ਵਿੱਚੋਂ ਹਿੱਸਾ ਦੇ ਦਾਂ, ਇਹ ਤਾਂ ਪੁੱਤਰੋ, ਇਹ ਤੁਹਾਡੇ ਆ ਤੇ ਤੁਹਾਡੇ ਹੀ ਰਹਿਣੇ ਆ।
ਮੰਮੀ, ਇਹ ਮੈਂ ਵੀ ਨਹੀਂ ਚਾਹੂੰਗਾ ਵੀ ਆਪਾਂ ਉਧਰੋਂ ਲਿਆਂਦੀ ਜਾਇਦਾਦ ਚੋਂ ਉਹਨੂੰ ਹਿੱਸਾ ਦੇ ਦਈਏ। ਇਹ ਮੈਂ ਵੀ ਨਹੀਂ ਕਦੀ ਚਾਹੂੰਗਾ। ਇਹਦਾ ਕੁਛ ਸੋਚਣਾ ਹੀ ਪੈਣਾ ਸਾਨੂੰ ਫਿਰ।
ਕੋਈ ਨਹੀਂ, ਸੋਚਦੇ।